ਧਰਨਾ ਲਾਇਆ ਗਿਆ ਹੈਗਾ, ਕਾਰਨ ਕੀ ਹੈਗਾ ਔਰ ਗੱਲਬਾਤ ਹੈ ਜਿਹੜੀ ਹੁਣ ਕੀ ਹੋਈ ਜਾਏਗੀ?
ਇਹ ਧਰਨਾ ਇਸ ਕਾਰਨ ਕਿ ਤਿੰਨ ਸਾਲ ਹੋ ਗਏ ਸੜਕ ਪੱਟੀ ਹੋਈ ਨੂੰ। ਜਦੋਂ ਸੜਕ ਸ਼ੁਰੂ ਕਰਾਉਣ ਦਾ ਕੰਮ ਵੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਧਰਨੇ ਲਾ ਕੇ ਕਰਵਾਇਆ ਗਿਆ ਸੀ। ਫਿਰ ਇੱਥੇ ਪੁਲਾਂ ਦੀ ਸਮੱਸਿਆ ਆਈ, ਉਦੋਂ ਵੀ ਕਿਰਤੀ ਕਿਸਾਨ ਯੂਨੀਅਨ ਨੇ ਧਰਨੇ ਲਾ ਕੇ ਪੁਲਾਂ ਦੀ ਸਮੱਸਿਆ ਹੱਲ ਕਰਾਈ। ਹੁਣ ਜਿਹੜਾ ਮਹਿਕਮਾ ਬਿਲਕੁਲ ਹੀ ਧਿਆਨ ਦੇਣੋਂ ਬੰਦ ਕਰਤਾ ਸੀ ਇਹਨੇ, ਤੇ ਜਿਹੜੀ ਸੜਕ ਹੈ ਜਿਉਂ ਦੀ ਤਿਉਂ ਬਣੀ ਹੋਈ ਸੀਗੀ। ਉਹ ਕੰਮ ਦੁਬਾਰਾ ਤੋਂ ਸ਼ੁਰੂ ਕਰਾਉਣ ਲਈ ਇਹ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਲਾਕੇ ਦੇ ਪੂਰੇ ਪਿੰਡਾਂ ਵਿੱਚ ਪਹੁੰਚ ਕਰਕੇ ਜਿਹੜਾ ਅੱਜ ਧਰਨਾ ਇੱਥੇ ਲਾਇਆ ਗਿਆ ਸੀਗਾ, ਤਾਂ ਜੋ ਪ੍ਰਸ਼ਾਸਨ ਆ ਜਿਹੜਾ ਉਹਦੇ ਕੰਨਾਂ ਤੇ ਜੂੰ ਸਰਕ ਸਕੇ ਤੇ ਜਿਹੜਾ ਮੁਕਤਸਰ ਦਾ ਵਿਧਾਇਕ ਹੈ, ਇੱਥੋਂ ਦੇ ਚੇਅਰਮੈਨ ਆ ਲਵਾਣੇ ਵਾਲੀ ਵਾਲੇ ਮਾਨ ਸਿੰਘ ਵਾਲੇ, ਜਿਹੜੇ ਚੌਵੀ ਹਰ ਦਿਨ ਚੌਵੀ ਘੰਟੇ ਇੱਥੋਂ ਦੀ ਖਰਲ ਹਰਲ ਹਰਲ ਕਰਦੇ ਲੰਘਦੇ ਰਹਿੰਦੇ ਆ, ਵੀ ਉਹਨਾਂ ਦੇ ਜਿਹੜੀ ਇਹ ਸੁੱਤੀ ਹੋਏ ਆ ਉਹਨਾਂ ਨੂੰ ਜਗਾਇਆ ਜਾ ਸਕੇ। ਅੱਜ ਜਿਹੜਾ ਵਿਭਾਗ ਆਇਆ ਸੀ ਉਹਨਾਂ ਨੇ ਸਾਨੂੰ ਲਿਖਤੀ ਤੌਰ ਤੇ ਦਿੱਤਾ ਕਿ ਪੰਤਾਲੀ ਦਿਨਾਂ 'ਚ ਇਹ ਕੰਮ ਅਸੀਂ ਕੰਪਲੀਟ ਕਰਾਂਗੇ, ਪਰ ਜੇਕਰ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੱਤੀ ਹੈ ਤੇ ਮਹਿਕਮੇ ਨੂੰ ਵੀ, ਜੇਕਰ ਇਹ ਪੰਤਾਲੀ ਦਿਨਾਂ 'ਚ ਕੰਮ ਨਹੀਂ ਕੰਪਲੀਟ ਕੀਤਾ ਜਾਂਦਾ ਤਾਂ ਅਸੀਂ ਟਰੈਕਟਰ ਟਰਾਲੀਆਂ ਲਾ ਕੇ ਪੂਰਾ ਰੋਡ ਬਲੌਕ ਕਰਾਂਗੇ ਤੇ ਜਿਹੜਾ ਦਿਨ ਰਾਤ ਦਾ ਅਣਮਿੱਥੇ ਸਮੇਂ ਲਈ ਧਰਨਾ ਲਾਇਆ ਜਾਊਗਾ।
ਤੇ ਅੱਜ ਜਿਹੜਾ ਧਰਨਾ ਲਾਇਆ ਹੈਗਾ ਜੀ, ਕੀ ਕਹੋਗੇ ਔਰ ਕਦੋਂ ਦਾ ਇਹ ਜਿਹੜਾ ਕੰਮ ਆ ਚੱਲ ਰਿਹਾ ਹੈਗਾ, ਕੀ ਸਮੱਸਿਆ ਵੱਡੀ ਹੁਣ ਆ ਰਹੀ ਸੀ?
ਦੇਖੋ, ਵੱਡੀ ਸਮੱਸਿਆ ਤਾਂ ਤੁਹਾਨੂੰ ਪਹਿਲਾਂ ਤਾਂ ਇਹ ਦੱਸੀਏ ਵੀ ਇਹ ਸੜਕ ਜਦੋਂ ਮਤਲਬ ਬਣਨੀ ਸ਼ੁਰੂ ਨਹੀਂ ਹੋਈ, ਉਦੋਂ ਪਹਿਲਾਂ ਵੀ ਅਸੀਂ ਜਥੇਬੰਦੀ ਵੱਲੋਂ ਲਗਾਤਾਰ ਧਰਨੇ ਲਾ ਰਹੇ ਸੀ, ਠੀਕ ਹੈ। ਤੇ ਹੁਣ ਕੀ ਹੋ ਰਿਹਾ ਵੀ ਤੇਰਾਂ ਚੌਦਾਂ ਕਿਲੋਮੀਟਰ ਦਾ ਟੋਟਾ ਠੀਕ ਹੈ, ਮੁਕਤਸਰ ਤੋਂ ਲੈ ਕੇ ਆ ਭੰਗੇਵਾਲ ਤੱਕ ਖਾਸ ਕਰਕੇ ਇਹ ਉਦਾਂ ਹੀ ਪਿਆ ਤੇ ਵੱਡੇ ਵੱਡੇ ਟੋਏ ਆ ਵੀਰ ਜੀ, ਤੇ ਇੱਥੇ ਬਹੁਤ ਸਾਰੇ ਹਾਦਸੇ ਵਾਪਰ ਗਏ, ਕਈ ਕੀਮਤੀ ਜਾਨਾਂ ਚਲੀਆਂ ਗਈਆਂ। ਵਾਰ-ਵਾਰ ਪ੍ਰਸ਼ਾਸਨ ਨੂੰ ਮਿਲਿਆ, ਅੱਜ ਵੀ ਧਰਨਾ ਲਾਉਣ ਤੋਂ ਪਹਿਲਾਂ ਬਕਾਇਦਾ ਅਨਾਉਂਸਮੈਂਟ ਕਰਕੇ ਕਿ ਜੇ ਤੁਸੀਂ ਗੱਲ ਨਾ ਸੁਣੀ ਸੜਕ ਬਲੌਕ ਕਰਨੀ ਪੈਣੀ ਆ। ਉਦੋਂ ਪਹਿਲਾਂ ਖਬਰਾਂ ਲਵਾਈਆਂ, ਪ੍ਰਸ਼ਾਸਨ ਨੂੰ ਮਿਲੇ, ਇੱਥੋਂ ਦੀ ਸਰਕਾਰ ਦੇ ਇੱਥੋਂ ਦੇ ਪ੍ਰਸ਼ਾਸਨ ਤੇ ਕੰਨ ਤੇ ਜੂੰ ਨੀ ਵੀਰ ਸਰਕੀ, ਤੇ ਮਜਬੂਰ ਹੋ ਕੇ ਅੱਜ ਅਸੀਂ ਇੱਥੇ ਧਰਨਾ ਲਾਇਆ, ਸੜਕ ਜਾਮ ਕੀਤੀ ਤੇ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਪੰਤਾਲੀ ਦਿਨ ਉਹਨਾਂ ਨੇ ਲਿਖ ਕੇ ਲਿਆ ਸਾਡੇ ਤੋਂ, ਲਿਖ ਕੇ ਦਿੱਤਾ ਸਾਨੂੰ, ਜੇ ਪੰਤਾਲੀ ਦਿਨਾਂ ਦੇ ਵਿੱਚ ਪੂਰਾ ਸੜਕ ਦਾ ਕੰਮ ਮੁਕੰਮਲ ਵੀਰ ਜੀ ਨਾ ਹੋਇਆ ਤੇ ਅਸੀਂ ਇੱਥੇ ਟਰਾਲੀਆਂ ਲੈ ਕੇ ਸਾਰੇ ਇਲਾਕੇ ਦੇ ਵਿੱਚ ਅਨਾਉਂਸਮੈਂਟ ਕਰਕੇ ਆਣ ਮਿੱਥੇ ਸਮੇਂ ਵਾਸਤੇ ਧਰਨਾ ਲਾਵਾਂਗੇ। ਇਹਨਾਂ ਦੇ ਨੱਕ ਦੇ ਵਿੱਚ ਜਿਹੜਾ ਹੈਗਾ ਦਮ ਲਿਆ ਕੇ ਅਸੀਂ ਉਹ ਰਹਾਂਗੇ।
ਵੀਰ ਜੀ, ਕੀ ਨਾਮ ਹੈ ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਕਿਸਾਨਾਂ ਦੇ ਵੱਲੋਂ, ਕੀ ਕਹਿਣਾ ਚਾਹੋਗੇ, ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਡੇ ਵੱਲੋਂ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਜੀ।
ਅਸੀਂ ਸੜਕ ਦਾ ਕੰਮ ਹੀ ਕਰ ਰਹੇ ਹਾਂ।
ਜੀ।
ਠੀਕ ਹੈ, ਲੋਕਾਂ ਵੱਲੋਂ ਧਰਨਾ ਲਾਇਆ ਗਿਆ ਸੀ ਕਿ ਸੜਕ ਦਾ ਕੰਮ ਜਲਦੀ ਕੰਪਲੀਟਡ ਕੀਤਾ ਜਾਵੇ। ਤੇ ਲੋਕਾਂ ਨੂੰ ਵਿਸ਼ਵਾਸਨ ਦਵਾਇਆ ਗਿਆ ਕਿ ਇਹ ਕੰਮ ਪੰਤਾਲੀ ਦਿਨਾਂ ਵਿੱਚ ਚੌਂਕ ਤੱਕ ਕੰਪਲੀਟਡ ਕਰਕੇ ਦੇ ਦਿਆਂਗੇ।
ਲਗਾਤਾਰ ਲੰਮਾ ਸਮਾਂ ਹੋ ਗਿਆ ਸੜਕ ਦੇ ਕੰਮ ਚੱਲਦੇ ਨੂੰ, ਅਹ ਵਿੱਚੋਂ ਵਿੱਚ ਟੋਟੇ ਤਿਆਰ ਕਰ ਦਿੱਤੇ ਗਏ ਆ ਸੜਕ ਦੇ, ਲੇਕਿਨ ਕੁਝ ਟੋਟਾ ਜਿਹੜਾ ਟਾਈਮ ਕਾਫੀ ਲੱਗ ਗਿਆ ਇਸ ਸੜਕ ਨੂੰ।
ਟਾਈਮ ਬਹੁਤ ਲੱਗਿਆ ਹੈਗਾ ਜੀ।
ਵੀਰ ਜੀ, ਇਹਦੇ ਚ ਬਹੁਤ ਸਾਰੀਆਂ ਪ੍ਰੋਬਲਮਸ ਹੈ। ਇੱਕ ਤਾਂ ਦੇਖੋ, ਜਿਹੜੇ ਤੁਹਾਨੂੰ ਇਰੀਗੇਸ਼ਨ ਡਿਪਾਰਟਮੈਂਟ ਦੀਆਂ ਕੱਸੀਆਂ ਹੈਗੀਆਂ, ਉਹਦੀ ਹਜੇ ਤੱਕ ਐਨਓਸੀ ਨਹੀਂ ਆਈ। ਉਹ ਤੁਸੀਂ ਆਪ ਹੀ ਦੇਖ ਰਹੇ ਹੋਵੋਗੇ ਕਿ ਜਿੰਨਾ ਵੀ ਕੱਸੀਆਂ ਦਾ ਕੰਮ ਰਹਿੰਦਾ ਹੈਗਾ, ਉਹਨਾਂ ਕੋਲੇ ਡੀਵੀਐਮਬੀਸੀ ਦਾ ਕੰਮ ਰੋਕਿਆ ਗਿਆ ਹੈ, ਕਿਉਂਕਿ ਉਹ ਐਨਓਸੀ ਹਜੇ ਤੱਕ ਸਾਨੂੰ ਮਿਲੀ ਨਹੀਂ ਹੈ। ਠੀਕ ਹੈ। ਦੂਜਾ ਕੰਮ ਜਿਹੜੇ ਪਿੰਡਾਂ ਦੇ ਵਿੱਚ ਆ ਜਾਂਦਾ ਹੈ, ਜਿੱਥੇ ਵਾਟਰ ਸਪਲਾਈ ਦੀਆਂ ਪਾਈਪਲਾਈਨਸ ਹੈਗੀਆਂ, ਉਹਨਾਂ ਦੇ ਪਰਮਿਸ਼ਨ ਨਹੀਂ ਮਿਲੀ ਸ਼ਿਫਟਿੰਗ ਦੀ। ਉਹ ਪਿੰਡਾਂ ਵਿੱਚ ਵੀ ਸਾਨੂੰ ਉਸ ਕੰਮ ਰੋਕਣਾ ਪੈ ਰਿਹਾ ਜਿੱਥੇ ਵਾਟਰ ਵਰਕਸ ਆ ਰਿਹਾ ਜਾਂ ਪਿੰਡ ਪਾਈਪਲਾਈਨਸ ਹੈਗੀਆਂ, ਉਹ ਇਸ਼ੂ ਹੈ, ਉੱਥੇ ਕੰਮ ਨਹੀਂ ਹੋ ਪਾ ਰਿਹਾ, ਕਿਉਂਕਿ ਜੇ ਤਾਂ ਅਸੀਂ ਕੰਮ ਕਰਦੇ ਹਾਂ ਤਾਂ ਵਾਟਰ ਸਪਲਾਈ ਦੀ ਪਾਈਪਲਾਈਨ ਟੁੱਟ ਜਾਣੀ ਹੈ। ਜੇ ਪਾਈਪਲਾਈਨ ਟੁੱਟ ਜਾਣੀ ਹੈ ਤਾਂ ਫਿਰ ਪਬਲਿਕ ਨੂੰ ਪਾਣੀ ਪੀਣ 'ਚ ਦਿੱਕਤ ਆਉਣੀ ਹੈ, ਵਾਟਰ ਸਪਲਾਈ ਦਾ ਪਾਣੀ ਸਪਲਾਈ ਨਹੀਂ ਹੋਣਾ।
ਜਿਹੜਾ ਜਿਹੜੇ ਵੈਸੇ ਸੜਕ ਦੀ ਗੱਲ ਕਰੀਏ, ਜਿੱਥੇ ਕੱਸੀਆਂ ਵੀ ਨਹੀਂ ਹੈਗੀਆਂ, ਉਹ ਵੀ ਸੜਕ ਹਜੇ ਨਹੀਂ ਬਣੀ ਹੈਗੀ ਗੀ।
ਸਰ, ਤੁਸੀਂ ਇੱਥੇ ਕਹਿ ਰਹੇ ਹੋ, ਮੈਂ ਤੁਹਾਡੀ ਗੱਲ ਸਮਝ ਰਿਹਾ, ਵਾਟਰ ਵਰਕਸ ਕੋਲੇ ਕਹਿ ਰਹੇ ਹੋ, ਵਾਟਰ ਵਰਕਸ ਤੋਂ ਲੈ ਕੇ ਮਲਮਲੂ ਤੱਕ ਪਾਣੀ ਦੀ ਸਪਲਾਈ ਆਉਂਦੀ ਹੈ। ਵਾਟਰ ਵਰਕਸ ਤੋਂ ਲੈ ਕੇ ਮੈਂ ਮੈਂ ਉਹੀ ਮੈਂ ਮੈਂ ਉਹੀ ਗੱਲ ਮੈਂ ਉਹੀ ਗੱਲ ਕਰ ਰਿਹਾ ਸਰ, ਵਾਟਰ ਵਰਕਸ ਤੋਂ ਲੈ ਕੇ ਬੋੜਾ ਗੁੱਜਰ ਤੱਕ ਪਾਣੀ ਦੀ ਪਾਈਪਲਾਈਨ ਦੋਨੇ ਸਾਈਡ ਹੈ।
ਨਹੀਂ, ਮੁਕਤਸਰ ਤੋਂ ਬੁੜਾ ਗੁੱਜਰ ਤੋਂ ਪਿੱਛੇ ਦੀ ਗੱਲ ਕਰ ਲਈਏ ਜਾਂ ਅੱਗੇ ਦੀ।
ਠੀਕ ਹੈ। ਜੇ ਉਹ ਬਣ ਜੂਗੀ ਤਾਂ ਪਾਈਪਲਾਈਨ ਕਿੱਦਾਂ ਦਾ ਕੰਮ ਕਿੱਦਾਂ ਹੋਊਗਾ ਜੀ? ਉਹ ਇੱਕ ਵੱਡਾ ਇਸ਼ੂ ਸੀਗਾ, ਉਹ ਸੋਲਵ ਹੋ ਰਿਹਾ। ਦਿੱਲੀ ਉਹ ਤਾਂ ਐਸਟੀਮੇਟ ਗਏ ਹੋਏ ਆ, ਜਦੋਂ ਵੀ ਅਪਰੂਵਲ ਹੁੰਦੇ ਆ ਉਹ ਵੀ ਕੰਮ ਚੱਲ ਜਾਊਗਾ ਨਾਲ ਦੀ ਨਾਲ ਵਾਟਰ ਸਪਲਾਈ ਦਾ ਵੀ।
ਇਹਦੇ ਵਿੱਚ ਇੱਕ ਇਹ ਵੀ ਨਹੀਂ, ਇਹ ਵੀ ਦੇਖਿਆ ਗਿਆ ਹੈਗਾ ਕਿ ਅ, ਸੜਕ ਤਾਂ ਫਿਲਹਾਲ ਹਜੇ ਚਲੋ ਵਾਟਰ ਸਪਲਾਈ ਤੇ ਤੁਸੀਂ ਗੱਲ ਕਰਦੇ ਹੋ ਨਾ, ਪਰ ਇਹਦੇ ਤੇ ਪਾਣੀ ਵੀ ਨਹੀਂ ਛਿੜਕਿਆ ਜਾ ਰਿਹਾ ਹੈਗਾ ਗਾ, ਕਿਉਂਕਿ ਲੋਕਾਂ ਨੂੰ ਮਿੱਟੀ ਦੇ ਕਾਰਨ ਵੀ ਬਹੁਤ ਦਿੱਕਤ ਆ ਰਹੀ ਹੈਗੀ ਆ।
ਹਾਂਜੀ। ਚਲੋ, ਜੇ ਕੋਈ ਪਾਣੀ ਦੀ ਸਮੱਸਿਆ, ਵੈਸੇ ਤਾਂ ਦੇਖੋ ਟੈਂਕਰ ਲੱਗੇ ਹੋਏ, ਜੇ ਪਾਣੀ ਦੀ ਸਮੱਸਿਆ ਆ ਰਹੀ ਹੈ ਉਹ ਅਸੀਂ ਪਰਮਾਨੈਂਟ ਟੈਂਕਰ ਵੈਸੇ ਬੜਾ ਵਧੀਆ ਖੜਾ ਹੈਗਾ, ਕੰਟੀਨਿਊ ਵਰਕਿੰਗ ਕਰਦਾ ਹੈ। ਜੇ ਕੋਈ ਸਾਡੇ ਸਟਾਫ ਨੇ ਇਸ 'ਚ ਕੋਤਾਹੀ ਵਰਤੀ ਹੈ ਤਾਂ ਉਹਨੂੰ ਖਿੱਚਿਆ ਜਾਊਗਾ, ਪਾਣੀ ਕੰਟੀਨਿਊ ਵਰਤਾਇਆ ਜਾਊਗਾ।
ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿਤੇ ਪਾਣੀ ਨਹੀਂ ਛਿੜਕਿਆ ਹੋਇਆ।
ਹਾਂ, ਕੋਈ ਗੱਲ ਨਹੀਂ, ਵਾਟਰ ਸਪਲਾਈ ਵੈਸੇ ਬੜਾ ਵਧੀਆ ਦਿੱਤਾ ਹੋਇਆ ਟੈਂਕਰ, ਜੇ ਉਹ ਨਹੀਂ ਲਾ ਰਿਹਾ ਤਾਂ ਉਹਨੂੰ ਉਹ ਕੰਮ ਕੰਟੀਨਿਊ ਕਰਵਾ ਦਿੰਦੇ ਆ।